Bhagwant Mann ਕਹਿੰਦਾ ਨਹੀਂ ਹੁੰਦਾ ਵੀ ਇਹਨਾਂ ਬਾਦਲਾਂ ਦੇ ਖੇਤਾਂ ਦੇ ਵਿੱਚ ਨਹਿਰਾਂ ਡਿੱਗਦੀਆਂ ਨੇ, ਤਾਂ ਜਿਹੜੀ ਆਹ ਨਹਿਰ ਹੈ ਇਹ ਬਾਦਲਾਂ ਦੇ ਖੇਤ ਵਿੱਚ ਡਿੱਗਦੀ ਆ। ਆਹ ਸਟੇਡੀਅਮ ਬਾਦਲ ਪਿੰਡ ਦਾ ਹੈ, ਜਿੱਥੇ ਕਬੱਡੀ ਦਾ ਫਾਈਨਲ ਮੈਚ ਵੀ ਹੋਇਆ ਸੀ। ਕੀ ਹਾਲ ਚਾਲ ਹੈ ਦੋਸਤੋ? ਅੱਜ ਆਪਾਂ ਪਹੁੰਚੇ ਹਾਂ ਬਾਦਲ ਪਿੰਡ, Sukhvir badal, ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ, ਮਨਪ੍ਰੀਤ ਬਾਦਲ, ਮਹੇਸ਼ ਇੰਦਰ, ਬੜੇ ਤਰਨਾਟ ਲੋਕ ਰਹਿੰਦੇ ਨੇ ਇਸ ਪਿੰਡ ਦੇ ਵਿੱਚ। ਇੱਕ ਪਾਸੇ ਤਾਂ ਜਿਹੜੇ ਗਰੀਬ ਲੋਕ ਰਹਿੰਦੇ ਨੇ ਤੇ ਦੂਜੇ ਪਾਸੇ ਜਿਹੜੇ ਸ਼ਾਹੀ ਘਰਾਣੇ ਰਹਿੰਦੇ ਨੇ। ਤੇ ਆਜੋ ਤੁਹਾਨੂੰ ਦੂਜੇ ਪਾਸੇ ਲੈ ਕੇ ਚੱਲਦੇ ਆਂ ਵੀ ਜਿੱਧਰ ਵੱਡੇ ਵੱਡੇ ਲੋਕਾਂ ਦੇ ਘਰ ਨੇ, ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਹੈ ਜਿਨ੍ਹਾਂ ਕੋਲੇ। ਤੇ ਗੱਲ ਇਹ ਵੀ ਕਰਾਂਗੇ ਵੀ ਇਸ ਪਿੰਡ ਦੇ ਵਿੱਚ ਸਭ ਤੋਂ ਵੱਧ ਜ਼ਮੀਨ ਕਿਸ ਬੰਦੇ ਕੋਲੇ ਆ, ਵੀ ਉਹ ਬਾਦਲਾਂ ਕੋਲੇ ਆ ਜਾਂ ਫਿਰ ਕਿਸੇ ਹੋਰ ਕੋਲੇ। ਆ ਜਿਹੜਾ ਰਸਤਾ ਜਾਂਦਾ, ਇਹ ਜਾਂਦਾ ਪ੍ਰਕਾਸ਼ ਸਿੰਘ ਬਾਦਲ ਦੇ ਪੁਰਾਣੇ ਘਰ ਨੂੰ, ਜਿੱਥੋਂ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਅਸਲੀ ਸ਼ੁਰੂਆਤ ਹੋਈ ਸੀ। ਅਕਾਲੀ ਦਲ ਦੇ ਵਿੱਚ ਰਲੇ ਤੇ ਉਸ ਤੋਂ ਬਾਅਦ ਇੰਨੀ ਜ਼ਿਆਦਾ ਤਰੱਕੀ ਕੀਤੀ, ਪੰਜ ਵਾਰ ਜਿਹੜੇ ਮੁੱਖ ਮੰਤਰੀ ਬਣੇ ਪੰਜਾਬ ਦੇ। ਤਾਂ ਆਹ ਘਰ ਹੈ ਜਿਹੜਾ, ਆਪਾਂ ਸਾਹਮਣੇ ਘਰ ਦੇ ਕੋਲ ਹੀ ਪਹੁੰਚ ਗਏ। ਇਧਰਲੇ ਪਾਸੇ ਜਿਹੜਾ ਇਹ ਘਰ ਹੈਗਾ ਵੀ ਇੱਥੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਜੀ ਪਹਿਲਾਂ ਰਹਿੰਦੇ ਹੁੰਦੇ ਸੀਗੇ। ਚਲੋ ਹੁਣ ਤਾਂ ਦੁਨੀਆ ਤੇ ਨਹੀਂ ਰਹੇ। ਹੁਣ ਕਹਿੰਦੇ ਇੱਥੇ ਮਨਪ੍ਰੀਤ ਬਾਦਲ, ਉਹਨਾਂ ਦੀ ਜਿਹੜੀ ਸਿਸਟਰ ਹੈ, ਉਹਨਾਂ ਦੀ ਜਿਹੜੀ ਭੈਣ ਹੈ, ਉਹ ਰਹਿੰਦੀ ਹੈ। ਤੇ ਆਜੋ ਆਪਾਂ ਦੂਜੇ ਪਾਸੇ ਚੱਲਦੇ ਹਾਂ, ਹੁਣ ਉਧਰਲੇ ਪਾਸੇ ਦਿਖਾਵਾਂਗੇ। ਆਹ ਪਿੰਡ ਦਾ ਜਿਹੜਾ ਇੱਕ ਪਾਸਾ ਹੈ, ਇਧਰਲੇ ਪਾਸੇ ਜਿਹੜੇ ਸਾਰੇ ਹੀ ਗਰੀਬ ਲੋਕ ਰਹਿੰਦੇ ਆ। ਵੈਸੇ ਸੋਚਣ ਵਾਲੀ ਗੱਲ ਹੈ ਵੀ ਇਹਨਾਂ ਲੋਕਾਂ ਦੀ ਯਾਰ ਤਰੱਕੀ ਕਿਉਂ ਨਹੀਂ ਹੋਈ, ਹਾਲੇ ਵੀ ਉਸੇ ਤਰ੍ਹਾਂ ਜਿਹੜੇ ਪਛੜੇ ਵਰਗ ਦੇ ਲੋਕ ਨੇਗੇ ਇਹ। ਤੇ ਆਹ ਜਿਹੜਾ ਤੁਸੀਂ ਘਰ ਵੇਖ ਰਹੇ ਹੋ, ਇਹ ਹੈ ਜੀ ਸੁਖਬੀਰ ਸਿੰਘ ਬਾਦਲ ਦਾ। ਇੱਥੋਂ ਜਿਹੜਾ ਬਾਅਦ ਵਿੱਚ ਇਹ ਘਰ ਬਣਾਇਆ ਸੀ, ਪਹਿਲਾਂ ਉਹ ਘਰ ਸੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾ ਕੇ ਹਟਿਆ। ਹੁਣ ਜਿਹੜਾ ਮੌਜੂਦਾ ਘਰ ਹੈ ਉਹ ਸੁਖਬੀਰ ਬਾਦਲ ਦਾ ਇਹ ਆ। ਤੇ ਇਦੂੰ ਥੋੜੀ ਦੂਰ ਜਾ ਕੇ ਆਹ ਉਹ ਜਗ੍ਹਾ ਹੈ ਜਿੱਥੇ ਪ੍ਰਕਾਸ਼ ਸਿੰਘ ਬਾਦਲ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਉਹ ਸਟੇਜ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਹੋ, ਉਸ ਸਟੇਜ ਦੇ ਉੱਪਰ ਜਿਹੜਾ ਪ੍ਰਕਾਸ਼ ਸਿੰਘ ਬਾਦਲ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਹੁਣ ਜਿਹੜਾ ਇੱਥੇ ਕੰਮ ਚੱਲ ਪਿਆ ਤੇ ਸਾਲ ਕੁ ਨੂੰ ਤੁਹਾਨੂੰ ਹੋਰ ਇਹ ਨਕਸ਼ਾ ਦਿਖੂਗਾ ਇਸ ਜਗ੍ਹਾ ਦਾ, ਕਿਉਂਕਿ ਇੱਥੇ ਜਿਹੜਾ ਹੁਣ ਪਾਰਕ ਬਣਨ ਜਾ ਰਿਹਾ ਹੈਗਾ। ਇੱਥੇ ਪਹਿਲਾਂ ਜਿਹੜੇ ਕੀਨੂਆਂ ਦੇ ਬਾਗ ਹੁੰਦੇ ਸੀ, ਇਹ ਜੱਦੀ ਖੇਤ ਹੈ ਬਾਦਲ ਕਾ। ਤੇ ਇੱਥੇ ਜਿਹੜੇ ਮਤਲਬ ਜਦੋਂ ਪ੍ਰਕਾਸ਼ ਸਿੰਘ ਬਾਦਲ ਜੀ ਦੀ ਡੈਥ ਹੋਈ, ਉਸ ਤੋਂ ਬਾਅਦ ਸਾਰੇ ਜਿਹੜੇ ਇਹ ਕੀਨੂ ਸੀਗੇ, ਜੋ ਵੀ ਇੱਥੇ ਫਲਦਾਰ ਬੂਟੇ ਸੀ, ਉਹ ਸਾਰੇ ਕਟਾ ਦਿੱਤੇ ਸੀ। ਆਹ ਪਹਿਲਾਂ ਇਹ ਗੇਟ ਜਿਹੜੀ ਆ ਗਰਿੱਲਾਂ ਨਹੀਂ ਲੱਗੀਆਂ ਹੋਈਆਂ ਸੀ, ਇਹ ਹੁਣੇ ਲੱਗੀਆਂ ਨੇ। ਤਾਂ ਇੱਥੇ ਸਾਲ ਕੁ ਬਾਅਦ ਤੁਹਾਨੂੰ ਜਿਹੜਾ ਨਕਸ਼ਾ ਹੈ ਉਹ ਵੇਖਣ ਨੂੰ ਕੁਝ ਹੋਰ ਹੀ ਮਿਲੂਗਾ। ਤੇ ਆਜੋ ਤੁਹਾਨੂੰ ਬਾਗਾਂ ਦੀ ਸੈਰ ਵੀ ਕਰਾ ਦਈਏ। ਆ ਇਧਰਲੇ ਪਾਸੇ ਜਿੰਨੇ ਵੀ ਤੁਸੀਂ ਬਾਗ ਵੇਖ ਰਹੇ ਹੋ, ਆ ਸੜਕਾਂ ਜਾਂਦੀਆਂ ਨੇ, ਤਾਂ ਇਹ ਸਾਰੇ ਬਾਗ ਜਿਹੜੇ ਪ੍ਰਕਾਸ਼ ਸਿੰਘ ਬਾਦਲ, ਮਨਪ੍ਰੀਤ ਬਾਦਲ, ਉਹਨਾਂ ਦੇ ਬਾਗ ਨੇਗੇ। ਜੇਕਰ ਗੱਲ ਕਰੀਏ ਤਰੱਕੀ ਦੀ, ਤਾਂ ਤਰੱਕੀ ਇਸ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਹੋਈ ਹੋਈ ਹੈਗੀ। ਪਸ਼ੂ ਹਸਪਤਾਲ ਲਾ ਲਓ, ਵੇਰਕਾ ਪਲਾਂਟ ਲਾ ਲਓ, ਕੁੜੀਆਂ ਮੁੰਡਿਆਂ ਦਾ ਕਾਲਜ ਲਾ ਲਓ, ITI ਲਾ ਲਓ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਪਿੰਡ ਦੇ ਵਿੱਚ ਬਣੀਆਂ ਹੋਈਆਂ ਨੇ। ਤੇ ਇੱਕ ਖੇਡ ਸਟੇਡੀਅਮ ਹੈ ਜਿਹੜਾ ਉਹ ਬਹੁਤ ਵਧੀਆ ਬਣਿਆ ਹੋਇਆ ਹੈਗਾ, ਜਿੱਥੇ ਭਾਰਤ ਪਾਕਿਸਤਾਨ ਦਾ ਮੈਨੂੰ ਲੱਗਦਾ ਫਾਈਨਲ ਮੈਚ ਵੀ ਹੋਇਆ ਸੀਗਾ, ਤੇ ਉਹ ਸਟੇਡੀਅਮ ਵੀ ਤੁਹਾਨੂੰ ਵਿਖਾਵਾਂਗੇ। ਬਾਕੀ ਸੜਕਾਂ ਦੀ ਗੱਲ ਕਰੀਏ, ਸੜਕਾਂ ਜਮੀ ਟੌਪ ਦੀਆਂ ਬਣੀਆਂ ਹੋਈਆਂ ਨੇਗੀਆਂ। ਦਸ਼ਮੇਸ਼ ਗਰਲ ਕਾਲਜ ਆ, ਦੇਖੋ ਗਰਲ ਕਾਲਜ ਵੀ ਜਿਹੜਾ ਇੱਥੇ ਬਣਿਆ ਹੋਇਆ। ਤੇ ਆਜੋ ਤੁਹਾਨੂੰ ਇੱਕ ਹੋਰ ਥਾਂ ਦਿਖਾਉਂਦੇ ਆ। ਆਹ ਜਿਹੜੀ ਤੁਸੀਂ ਥਾਂ ਵੇਖ ਰਹੇ ਹੋ, ਜਿਵੇਂ ਭਗਵੰਤ ਮਾਨ ਨਹੀਂ ਕਹਿੰਦਾ ਹੁੰਦਾ ਵੀ ਇਹਨਾਂ ਦੇ ਖੇਤਾਂ ਦੇ ਵਿੱਚ ਨਹਿਰਾਂ ਡਿੱਗਦੀਆਂ ਨੇ, ਤਾਂ ਆਹ ਜਿਹੜੀ ਕੱਸੀ ਆ, ਸੂਆ ਹੈ, ਇਹ ਬਿਲਕੁਲ ਲਾਗੇ ਦੀ ਲੰਘਦਾ ਹੈਗਾ। ਆਹ ਸਾਹਮਣੇ ਜਿਹੜੇ ਬਾਗ ਨੇ, ਇਹ ਹੈਗੇ ਨੇ ਜੀ ਮਨਪ੍ਰੀਤ ਬਾਦਲ ਦੇ। ਇੱਧਰਲੇ ਪਾਸੇ ਮਨਪ੍ਰੀਤ ਬਾਦਲ ਦੇ ਨੇ, ਦੂਜੇ ਪਾਸੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੇ ਬਾਗ ਨੇ। ਤਾਂ ਇਹ ਕੋਲੋਂ ਦੀ ਲੰਘਦੀ ਆ। ਹਾਲਾਂਕਿ ਮੈਂ ਨਹੀਂ ਵੇਖਿਆ ਵੀ ਇਹ ਖੇਤ ਦੇ ਵਿੱਚ ਡਿੱਗਦੀ ਆ। ਹੋ ਸਕਦਾ ਇੱਥੋਂ ਤੱਕ ਬਣੀ ਹੋਵੇ ਵੀ ਇੱਥੋਂ ਜਿਹੜਾ ਪਾਣੀ ਨਾਕਿਆਂ ਰਾਹੀਂ ਜਾਂਦਾ ਹੋਵੇ, ਹੈ ਨਾ, ਤਾਂ ਇਹ ਗੱਲ ਹੋ ਸਕਦੀ ਆ। ਬਾਕੀ ਜੇ ਕੁਛ bhagwant mann ਨੂੰ ਲੱਗਿਆ ਤਾਂ ਉਹਨਾਂ ਨੇ ਉਹੋ ਜਿਹਾ ਚਲੋ ਦੱਸਤਾ ਹੋਣਾਗਾ ਜਾਂ ਫਿਰ ਕੋਈ ਹੋਰ ਥਾਂ ਹੋਣੀ। ਪਰ ਮੈਂ ਪਿੰਡ ਦੇ ਵਿੱਚੋਂ ਜਿੰਨਾ ਵੀ ਪਤਾ ਕਰਿਆ ਵੀ ਉਹ ਇਹੀ ਦੱਸਿਆ ਵੀ ਇਹੀ ਕੱਸੀ ਆ ਜਿਹੜੀ ਖੇਤ ਕੋਲੋਂ ਦੀ ਆਉਂਦੀ ਆ। ਅੱਗੇ ਜਾ ਕੇ ਹੋ ਸਕਦਾ ਵਿੱਚ ਡਿੱਗਦੀ ਵੀ ਹੋਵੇ, ਅੱਗੇ ਜਿਹੜਾ ਰਾਹ ਬੰਦ ਹੈਗਾ। ਬਾਦਲ ਪਿੰਡ ਦੇ ਆਲੇ ਦੁਆਲੇ ਜਿੰਨੀ ਵੀ ਜ਼ਮੀਨ ਹੈ, ਤਕਰੀਬਨ ਸਾਰੀ ਹੀ ਜ਼ਮੀਨ ਦੇ ਵਿੱਚ ਬਾਗ ਲੱਗੇ ਹੋਏ ਨੇ। ਕਿਤੇ ਕਿੰਨੂਆਂ ਦੇ, ਅੰਗੂਰਾਂ ਦੇ, ਅਮਰੂਦਾਂ ਦੇ, ਮੌਸਮੀਆਂ ਦੇ, ਕੋਈ ਵੀ ਫਲਦਾਰ ਬੂਟੇ ਨੇ ਜਿਹੜੇ, ਸਾਰੇ ਬਾਗ ਇੱਥੇ ਲੱਗੇ ਹੋਏ ਨੇਗੇ। ਆਹ ਜਿਹੜੇ ਤੁਸੀਂ ਬਾਗ ਸਾਹਮਣੇ ਵੇਖ ਰਹੇ ਹੋ, ਇਹ ਮਨਪ੍ਰੀਤ ਬਾਦਲ ਦੇ ਬਾਗ ਨੇ। ਤੇ ਇਦੂੰ ਆਪਾਂ ਪਰਲੇ ਪਾਸੇ ਜਾਈਏ, ਉਧਰਲੇ ਪਾਸੇ ਸੜਕ ਹੈਗੀ, ਉਧਰਲੇ ਪਾਸੇ ਜਿਹੜੇ ਬਾਗ ਨੇਗੇ ਉਹ Sukhvir badal ਜੀ ਦੇ ਨੇ, ਉਹਨਾਂ ਨੇ ਸਬਜ਼ੀ ਲਾਈ ਹੋਈ ਆ। ਬਾਕੀ ਧਰਨਾਟ ਬੰਦੇ ਦੀ ਗੱਲ ਕਰੀਏ ਤਾਂ ਪਿੰਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਜ਼ਮੀਨ ਹੈ ਨਾ, ਉਹ ਮਹੇਸ਼ ਇੰਦਰ ਕੋਲ ਆ। ਮਹੇਸ਼ ਇੰਦਰ, ਉਹ ਵੀ ਕਹਿੰਦੇ ਬਾਦਲਾਂ ਦੇ ਲਾਣੇ ਵਿੱਚੋਂ ਹੈ, ਉਹਨਾਂ ਕੋਲੇ 1000 ਕਿੱਲਾ। ਤੇ ਜੇ ਉਹ Sukhvir badal, ਪ੍ਰਕਾਸ਼ ਸਿੰਘ ਬਾਦਲ ਸੀ, ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਤਕਰੀਬਨ ਮੈਨੂੰ ਲੱਗਦਾ 300-400 ਕਿੱਲਾ ਹੋਊਗੀ। ਆ ਜਿਹੜਾ ਪਸ਼ੂ ਹਸਪਤਾਲ ਦੇਖੋ, ਪਸ਼ੂ ਪੋਲੀ ਕਲੀਨਿਕ ਬਾਦਲ, ਇਹ ਹਰੇਕ ਚੀਜ਼ ਦੀ ਸਹੂਲਤ ਹੈ ਇਸ ਪਿੰਡ ਦੇ ਵਿੱਚ। ਅੱਜ ਤੁਹਾਨੂੰ ਸਟੇਡੀਅਮ ਵਿਖਾ ਦਈਏ। ਆਹ ਸਟੇਡੀਅਮ ਵੇਖ ਲਓ, ਇੱਥੇ ਜਿਹੜਾ ਫਾਈਨਲ ਮੈਚ ਹੋਇਆ ਸੀਗਾ ਕਬੱਡੀ ਦਾ, ਤੇ ਬਹੁਤ ਵੱਡੀ ਲਾਗਤ ਦੇ ਨਾਲ, ਬਹੁਤ ਵੱਡੇ ਬਜਟ ਦੇ ਨਾਲ ਇਹ ਸਟੇਡੀਅਮ ਬਣਿਆ ਹੋਇਆ। ਆਜੋ ਤੁਹਾਨੂੰ ਅੰਦਰ ਜਾ ਕੇ ਦਿਖਾਉਂਦੇ ਆ। ਪਰ ਬਣੇ ਵੀ ਕਿਉਂ ਨਾ ਯਾਰ, ਬਾਦਲਾਂ ਦਾ ਪਿੰਡ ਹੈ, ਹਨਾ। ਆਜੋ ਅੰਦਰਲੇ ਪਾਸੇ ਚੱਲਦੇ ਆਂਗੇ ਆਪਾਂ। ਬਹੁਤ ਤਕੜਾ ਜਿਹੜੀ ਸਟੇਜ ਬਣਾਈ ਹੋਈ ਆ ਬੈਠਣ ਵਾਸਤੇ, ਤੇ ਇੱਧਰਲੇ ਪਾਸੇ ਜਿਹੜੇ ਬਾਸਕਟਬਾਲ ਦਾ ਗਰਾਊਂਡ ਹੈ ਆ, ਵਿੱਚ ਜਿਹੜਾ ਦੌੜਨ ਲਈ ਟਰੈਕ ਬਹੁਤ ਸੋਹਣਾ ਬਣਾਇਆ ਹੋਇਆ। ਨਾਲ ਹੀ ਜਿਹੜਾ ਆਪਾਂ ਕਹਿੰਦੇ ਨਾ ਵੀ ਕਬੱਡੀ ਦਾ ਮੈਚ, ਹਾਕੀ ਦਾ ਟੂਰਨਾਮੈਂਟ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ। ਆਪਾਂ ਪਿਛਲੀ ਸਾਈਡਾਂ ਤੇ ਅੱਗੇ ਚੱਲਦੇ ਹਾਂ। ਆ ਹੁਣ ਆਪਾਂ ਜਿਹੜਾ ਅੱਗੇ ਆ ਗਏ ਜੀ, ਆ ਦੇਖੋ ਸਟੇਡੀਅਮ, ਉਹ ਵਿਚਾਲੇ ਜਿਹੜਾ ਕਬੱਡੀ ਦਾ ਮੈਚ ਹੋਇਆ ਸੀ, ਤੇ ਇੱਥੇ ਸਾਰੇ ਪਾਸੇ ਜਿਹੜੀ ਆਪਾਂ ਕਹਿੰਦੇ ਪਬਲਿਕ ਸੀ ਨਾ, ਉਸ ਵੇਲੇ ਭਰਿਆ ਪਿਆ ਸੀ ਸਾਰਾ ਮੈਦਾਨ। ਆ ਜਿਹੜਾ ਵਿਚਾਲੇ ਆ ਇਹ ਟਰੈਕ ਬਣਿਆ ਹੋਇਆ, ਤੇ ਇੱਧਰ ਸਟੇਜ ਦੇਖੋ, ਸਟੇਜ ਕਿੱਡੀ ਤਕੜੀ ਬਣਾਈ ਹੋਈ ਹੈਗੀ। ਤਾਂ ਬੈਠਣ ਨੂੰ ਮੈਨੂੰ ਲੱਗਦਾ ਇੱਥੇ ਨਾ ਨਾ ਕਰਦੇ ਤਕਰੀਬਨ 1000 ਬੰਦਾ ਜਿਹੜਾ ਸਟੇਜ ਤੇ ਆਰਾਮ ਨਾਲ ਬੈਠ ਸਕਦਾ ਗਾ, ਇੰਨੇ ਜ਼ਿਆਦਾ ਕੁਰਸੀਆਂ ਲੱਗੀਆਂ ਹੋਈਆਂ ਨੇਗੀਆਂ। ਬਾਕੀ ਸਾਰੇ ਪਾਸੇ ਜਿਹੜੀਆਂ ਸਟਰੀਟ ਲਾਈਟਾਂ ਨੇਗੀਆਂ।
ਇਹ ਹੈ ਬਾਈ ਬਾਦਲ ਪਿੰਡ ਦਾ ਸਟੇਡੀਅਮ। ਆਹ ਵੇਖ ਲਓ, ਕਰੋੜਾਂ ਰੁਪਏ ਦੀ ਲਾਗਤ ਨਾਲ ਜਿਹੜਾ ਬਣਿਆ ਹੋਇਆ, ਤੇ ਇਧਰਲੇ ਪਾਸੇ ਜਿਹੜਾ ਬੈਠਣ ਲਈ ਜਗ੍ਹਾ ਬਣੀ ਹੋਈ ਆ। ਜਦੋਂ ਇੱਥੇ ਕਬੱਡੀ ਮੈਚ ਹੋਇਆ ਸੀ ਤਾਂ ਬੜਾ ਜਿਹੜਾ ਗਰਾਊਂਡ ਹੈ ਇਹ ਖਚਾ ਖਚ ਭਰਿਆ ਹੋਇਆ ਸੀਗਾ। ਤਾਂ ਇੱਧਰ ਬਾਦਲ ਸਾਹਿਬ ਦੇ ਬਾਕੀ ਸਾਰੇ ਜਿਹੜੇ ਇੱਧਰ ਬੈਠੇ ਸੀਗੇ, ਜਿੰਨੇ ਹੀ ਮੁੱਖ ਮਹਿਮਾਨ ਸੀਗੇ, ਆ ਹਰਿਆਣੇ ਦਾ ਮੁੱਖ ਮੰਤਰੀ ਕਹਿ ਦਈਏ, ਉਹ ਵੀ ਹੈ ਨਾ ਇੱਥੇ ਆਇਆ ਸੀਗਾ। ਤੇ ਇੱਥੇ ਜਿਹੜਾ ਮੈਚ ਹੋਇਆ ਸੀ ਇੰਡੀਆ ਤੇ ਪਾਕਿਸਤਾਨ ਦਾ ਕਬੱਡੀ ਦਾ, ਤਾਂ ਇਧਰਲੇ ਪਾਸੇ ਵਿੱਚ ਇਹਦੇ ਜਿਹੜਾ ਹਾਕੀ ਗਰਾਊਂਡ ਹੈ ਨਾ, ਫੁੱਟਬਾਲ ਦਾ ਗਰਾਊਂਡ, ਤੇ ਆਹ ਟਰੈਕ ਹੈ ਜਿਹੜਾ, ਆਹ ਟਰੈਕ ਬਣਿਆ ਹੋਇਆ ਭੱਜਣ ਵਾਸਤੇ।
ਤੇ ਬੜੇ ਮਹਿੰਗੇ ਬਜਟ ਦੇ ਨਾਲ ਜਿਹੜੀਆਂ ਇਹ ਚੀਜ਼ਾਂ ਨੇ ਉਹ ਤਿਆਰ ਕੀਤੀਆਂ ਗਈਆਂ ਨੇ। ਆਹ ਦੇਖੋ, ਤਕਰੀਬਨ ਸਾਰਾ ਵਧੀਆ ਹੈਗਾ ਤੇ ਸਟਰੀਟ ਲਾਈਟਾਂ ਜਿਹੜੀਆਂ ਬਹੁਤ ਤਕੜੀਆਂ ਲੱਗੀਆਂ ਹੋਈਆਂ ਨੇ, ਕਰੋੜਾਂ ਦੀਆਂ ਬਜਟ ਵਾਲੀਆਂ। ਤੇ ਹੋਰ ਵੀ ਜਿਹੜੇ ਕਾਫੀ ਆਲੇ ਦੁਆਲੇ ਆਪਾਂ ਕਹਿੰਦੇ ਗਰਾਊਂਡ ਨੇ, ਕਾਫੀ ਵੱਡਾ ਜਿਹੜਾ ਸਟੇਡੀਅਮ ਹੈ ਇਹ।
ਆਪਾਂ ਇਹ ਗੱਲ ਵੀ ਨਹੀਂ ਕਹਿ ਸਕਦੇ ਵੀ ਬਾਦਲਾਂ ਦੇ ਰਾਜ ਦੇ ਵਿੱਚ ਤਰੱਕੀ ਨਹੀਂ ਹੋਈ। ਜਿੰਨੀ ਹੋ ਸਕਦਾ ਨਾ ਓਨੀ ਤਰੱਕੀ ਬਾਦਲ ਪਰਿਵਾਰ ਨੇ ਕੀਤੀ ਆ ਪੰਜਾਬ ਦੀ। ਸੜਕਾਂ ਲਾ ਲਓ, ਪੁਲ ਲਾ ਲਓ, ਹੈ ਨਾ, ਆਪਦੇ ਪਿੰਡਾਂ ਦੇ ਵਿੱਚ ਸਟੇਡੀਅਮ, ਗਰਾਊਂਡਾਂ ਤੇ ਹੋਰ ਕਈ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਗਰਾਂਟਾਂ ਦਿੱਤੀਆਂ ਨੇ। ਆਪਾਂ ਗੱਲ ਕਰੀਏ ਵੀ ਸੱਕਾਂ ਵਾਲੀ ਪੰਜਾਬ ਦਾ ਬਹੁਤ ਸੋਹਣਾ ਪਿੰਡ ਹੈ, ਹੈ ਨਾ, ਤੇ ਬਹੁਤ ਸੋਹਣੇ ਪਾਰਕ ਉੱਥੇ ਬਣੇ ਹੋਏ ਨੇ ਤੇ ਉਹ ਸਾਰੇ ਜਿਹੜੇ ਪਾਰਕ ਨੇ ਉਹ ਬਾਦਲ ਸਾਹਿਬ ਦੇ ਵੇਲੇ ਹੀ ਮਿਲੇ ਹੋਏ ਨੇਗੇ। ਤਰੱਕੀ ਬੜੀ ਹੋਈ ਆ, ਪਰ ਅਕਾਲੀਆਂ ਨੂੰ ਕਹਿੰਦੇ ਨੇ ਵੀ ਦੋ ਚੀਜ਼ਾਂ ਲੈ ਕੇ ਬਹਿ ਗਈਆਂ, ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਇੱਕ ਜਿਹੜਾ ਨਸ਼ਾ ਸੀ ਉਹ ਆਮ ਹੋ ਗਿਆ ਸੀ, ਤਾਂ ਕਰਕੇ ਜਿਹੜਾ ਅਕਾਲੀਆਂ ਨੂੰ ਲੋਕਾਂ ਨੇ ਹਰਾ ਦਿੱਤਾ। ਤੇ ਆਹ ਸਟੇਡੀਅਮ ਦੇਖੋ ਤੁਸੀਂ, ਹੁਣ ਆਪਾਂ ਸਟੇਡੀਅਮ ਦੀ ਤੁਹਾਨੂੰ ਸੈਰ ਕਰਾਉਂਦੇ ਹਾਂ। ਉੱਪਰ ਚੜ੍ਹਿਆ ਏ ਤੇ ਇੱਥੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਹੋਰੀ ਉਸ ਵੇਲੇ ਬੈਠੇ ਸੀਗੇ, Sukhvir badal ਤੇ ਹਰਿਆਣੇ ਦਾ ਮੁੱਖ ਮੰਤਰੀ ਵੀ ਜਿਹੜਾ ਆਇਆ ਸੀਗਾ।
ਵਧੀਆ ਆਪਣੇ ਤੇ ਹੋਊਗੀ ਆਪਾਂ ਹੈਨਾ।
ਬਹਿ ਕੇ ਹੁਣ ਖੜਾ।
ਖੜ ਜਾ ਹੁਣ ਨਾ, ਆਹ ਇੱਕ ਹੋਰ ਬਣ ਜਾ ਸਿੱਧਾ।
ਸਫਾਈ ਵੀ ਕਰ।
ਲਓ ਜੀ, ਆਹ ਸੀ ਬਾਦਲ ਪਿੰਡ ਦਾ ਬਲੌਗ ਤੇ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਤੀਆਂ। ਅਕਾਲੀ ਦਲ ਦਾ ਪੁਰਾਣਾ ਘਰ ਬਾਦਲ ਹੋਰਾਂ ਦਾ ਤੇ ਨਵਾਂ ਘਰ ਵੀ ਜਿਹੜਾ ਦਿਖਾ ਦਿੱਤਾ। ਬਾਕੀ ਫੈਸਲਾ ਤੁਹਾਡੇ ਹੱਥ ਆ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ। ਜਿਹੜੀ ਚੀਜ਼ ਸਹੀ ਸੀ ਜੋ ਅਕਾਲੀਆਂ ਨੇ ਕੀਤਾ ਉਹਦੇ ਬਾਰੇ ਆਪਾਂ ਇਹ ਵੀ ਦੱਸਿਆ ਵੀ ਤਰੱਕੀ ਵੀ ਕੀਤੀ ਸੀ, ਤੇ ਜਿਹੜਾ bhagwant mann ਨੇ ਕਿਹਾ ਵੀ ਉਹਨਾਂ ਦੇ ਖੇਤਾਂ ਵਿੱਚ ਨਹਿਰਾਂ ਡਿੱਗਦੀਆਂ ਸੀ, ਉਹ ਵੀ ਤੁਹਾਨੂੰ ਦਿਖਾਤਾ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ।